ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕਿਹੜੇ-ਕਿਹੜੇ ਮੁੱਦੇ ਰੱਖੇ। ਵੱਖ-ਵੱਖ ਥਾਵਾਂ ਤੇ ਬੰਦ ਕੀਤਾ ਇੰਟਰਨੈਟ ਬਹਾਲ ਹੋਵੇ, ਹਰਿਆਣਾ ਪੁਲਿਸ ਪੰਜਾਬ ਦੀ ਹੱਦ 'ਚ ਦਖਲ ਅੰਦਾਜ਼ੀ ਬੰਦ ਕਰੇ, ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ, ਨਕਲੀ ਖਾਦਾਂ ਤੇ ਸਪਰੇਅ ਉਤਪਾਦਕਾਂ ਤੇ ਐਕਸ਼ਨ ਲਿਆ ਜਾਵੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋਵੇ। ਤੁਹਾਨੂੰ ਦੱਸ ਦਈਏ ਜੀ, ਇਹ ਜਿਹੜੇ ਪੁਆਇੰਟ ਹੈਗੇ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਔਰ ਕੇਂਦਰ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਰੱਖੇ ਹੈਗੇ ਜੀ। ਵੱਡੀ ਖਬਰ, ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਕਿਸਾਨਾਂ ਨਾਲ ਖੜੇ ਹੋਏ ਹੈਗੇ ਤੇ ਕੇਂਦਰ ਦੇ ਨਾਲ ਜਿੰਨੀਆਂ ਵੀ ਮੀਟਿੰਗਾਂ ਹੈਗੀਆਂ, ਸਭ ਦੇ ਵਿੱਚ ਹਿੱਸਾ ਲਿਆ ਭਗਵੰਤ ਮਾਨ ਸਾਹਿਬ ਨੇ ਤੇ ਆਪਣੇ ਵੱਖ-ਵੱਖ ਮੁੱਦੇ ਰੱਖੇ। ਤੁਹਾਨੂੰ ਦੱਸ ਦਈਏ ਮੁੱਦੇ ਜਿਵੇਂ ਹੈਗੇ ਜੀ, ਇੰਟਰਨੈਟ ਜਿਹੜਾ ਬੰਦ ਕੀਤਾ ਸੀਗਾ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਉਹ ਖੁੱਲਿਆ ਜਾਵੇ। ਹਰਿਆਣਾ ਪੁਲਿਸ ਪੰਜਾਬ ਦੀ ਹੱਦ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਕਰਦੀ ਪਈ ਸੀ, ਉਹ ਬੰਦ ਕੀਤੀ ਜਾਵੇ। ਕੇਂਦਰ ਸਰਕਾਰ ਜੋ ਹੈ, ਕੇਂਦਰ ਸਰਕਾਰ ਕਿਸਾਨਾਂ ਦੀ ਮੰਗਾਂ ਨੂੰ ਪੂਰੀਆਂ ਕਰੇ। ਨਕਲੀ ਖਾਦਾਂ ਤੇ ਸਪਰੇਅ ਦੇ ਉਤਪਾਦਨ ਜਿਹੜੇ ਹੁੰਦੇ ਹੈਗੇ ਆ, ਉਹਨਾਂ ਤੇ ਐਕਸ਼ਨ ਲਿੱਤਾ ਜਾਵੇ। ਸਵਾਮੀਨਾਥਨ ਕਮਿਸ਼ਨ ਜਿਹੜੀ ਹੈਗੀ ਹੈ, ਉਸ ਦੀ ਰਿਪੋਰਟ ਨੂੰ ਲਾਗੂ ਕੀਤਾ ਜਾਵੇ। ਇਹ ਵੱਖ-ਵੱਖ ਜਿਹੜੇ ਪੁਆਇੰਟ ਹੈਗੇ ਆ, ਭਗਵੰਤ ਮਾਨ ਸਾਹਿਬ ਨੇ ਕੇਂਦਰ ਦੀ ਕ- ਕਿਸਾਨਾਂ ਦੇ ਨਾਲ ਮੀਟਿੰਗ ਦੇ ਵਿੱਚ ਰੱਖੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਕਿਸਾਨੀ ਅੰਦੋਲਨ ਦਾ ਲਗਾਤਾਰ ਪੰਜਵਾਂ ਦਿਨ ਚੱਲਦਾ ਪਿਆ ਹੈ ਤੇ ਕਿਸਾਨ ਆਪਣੀ ਮੰਗਾਂ ਤੇ ਅੜੇ ਹੋਏ ਹੈਗੇ। ਬਾਕੀ ਕੇਂਦਰ ਵੀ ਲੱਗਦੀ ਪਈ ਹੈਗੀ ਹੈ ਕਿ ਗੱਲਾਂ ਸੁਣਦੀ ਪਈ ਹੈਗੀ ਹੈ ਤੇ ਉਹਦੇ ਉੱਤੇ ਜੋ ਐਕਸ਼ਨ ਜ਼ਰੂਰ ਲਏਗੀ। ਬਾਕੀ ਤੁਸੀਂ ਕੀ ਦੱਸਦੇ ਹੋ ਕਿ ਇਹ ਹੱਲ ਜਿਹੜਾ ਹੈ ਹੋਏਗਾ ਤੇ ਜਾਂ ਨਹੀਂ? ਬਿਲਕੁਲ ਕਮੈਂਟ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਨੂੰ ਦੋਸਤਾਂ ਤੱਕ ਪਹੁੰਚਾਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਇਦਾਂ ਦੀ ਖਬਰਾਂ ਵਾਸਤੇ। ਤੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਹੈਗੇ ਤੇ ਮੀਟਿੰਗ ਹੁੰਦੀ ਹੈਗੀ ਹੈ, ਜਿਸ ਦੇ ਵਿੱਚ ਕਿਸਾਨ ਆਗੂ ਵੀ ਬਹਿੰਦੇ ਹੈਗੇ ਤੇ ਜੋ ਹੈ ਕੇਂਦਰ ਦੇ ਮੰਤਰੀ ਵੀ ਬਹਿੰਦੇ ਹੈਗੇ ਜੀ ਵੱਡੇ ਵੱਡੇ। ਤੇ ਉਸ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਭਗਵੰਤ ਮਾਨ ਸਾਹਿਬ ਨੇ ਵੱਡੇ ਮੁੱਦੇ ਰੱਖੇ, ਜਿਵੇਂ ਇੰਟਰਨੈਟ ਬਹਾਲ ਹੋਵੇ ਜਿੱਥੇ ਬੰਦ ਹੋਇਆ ਹੈ, ਸਵਾਭਿਮਾਨ ਜਿਹੜੀ ਰਿਪੋਰਟ ਹੈਗੀ ਹੈ, ਸਵਾਮੀਨਾਥਨ ਰਿਪੋਰਟ ਜਿਹੜੀ ਹੈਗੀ ਹੈ, ਉਸ ਨੂੰ ਜੋ ਹੈ ਲਾਗੂ ਕੀਤਾ ਜਾਵੇ, ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ। ਵੱਖ-ਵੱਖ ਜਿਹੜੇ ਮੁੱਦੇ ਹੈਗੇ ਆ ਕਿਸਾਨ ਜੋ ਹੈ ਸਰਕਾਰ ਦੇ ਅੱਗੇ ਰੱਖਦੇ ਪਏ ਹੈਗੇ। ਬਾਕੀ ਦੇਖਦੇ ਹਾਂ ਕਿ ਹੁਣ ਕੀ ਅਸਰ ਹੁੰਦਾ ਹੈ ਸਰਕਾਰ ਉੱਤੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੀ ਆ ਰਹੇ ਹੈਗੇ ਆ। ਕੀ ਜੋ ਹੈ ਅ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਹੈ ਦਬਾਅ ਪਾ ਪਾਏਗੀ ਕੇਂਦਰ ਸਰਕਾਰ ਦੇ ਉੱਤੇ? ਕੀ ਜੋ ਹੈ ਇਹ ਕਿਸਾਨੀ ਅੰਦੋਲਨ ਜਿਹੜਾ ਦੋ ਪੁਆਇੰਟ ਜ਼ੀਰੋ ਹੈਗਾ, ਉਹ ਸਹੀ ਚੱਲੇਗਾ? ਕੋਈ ਪ੍ਰੋਬਲਮ ਤਾਂ ਨਹੀਂ ਆਏਗੀ? ਤੁਸੀਂ ਕੀ ਕਹਿੰਦੇ ਹੋ, ਜਰੂਰ ਦੱਸੋ। ਬਾਕੀ ਤੁਹਾਨੂੰ ਦੱਸ ਦਈਏ ਕਿ ਸੁਨੀਲ ਜਾਖੜ ਜੀ ਦਾ ਵੀ ਬਿਆਨ ਆਇਆ ਹੈਗਾ। ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੀ ਹਰ ਦੇਸ਼ ਦੇ ਵਿੱਚ ਬੁਰੀ ਹਾਲਤ ਹੈਗੀ ਹੈ, ਕਿਸਾਨਾਂ ਨੂੰ ਜੋ ਹੈ ਸਾਡੀ ਸਾਥ ਦੀ ਲੋੜ ਹੈਗੀ ਹੈ। ਮੈਂ ਵੀ ਕਿਸੇ ਜਦ ਕਿਸਾਨੀ ਅੰਦੋਲਨ ਸੀਗਾ ਤੇ ਉਸ ਦੇ ਵਿੱਚ ਮੈਂ ਸਾਥ ਦਿੱਤਾ ਸੀਗਾ, ਜਦ ਮੈਂ ਕਾਂਗਰਸ 'ਚ ਸੀਗਾ, ਤੇ ਹੁਣ ਮੈਂ ਬੀਜੇਪੀ 'ਚ ਆ ਗਿਆ, ਪਰ ਹਲੇ ਵੀ ਮੈਂ ਜੋ ਹੈ ਕਿਸਾਨਾਂ ਦੇ ਨਾਲ ਹੈਗਾ। ਤੇ ਵੱਡੀ ਖਬਰ ਹੈਗੀ ਹੈ ਕਿ ਭਗਵੰਤ ਮਾਨ ਸਾਹਿਬ ਵੀ ਲਗਾਤਾਰ ਜੋ ਹੈ ਕਿਸਾਨਾਂ ਦੇ ਸੰਪਰਕ ਦੇ ਵਿੱਚ ਹੈਗੇ, ਕੇਂਦਰ ਸਰਕਾਰ ਦੇ ਸੰਪਰਕ 'ਚ ਹੈਗੇ ਤੇ ਮੀਟਿੰਗਾਂ ਕਰ ਕਰਕੇ ਕੇਂਦਰ ਸਰਕਾਰ ਨੂੰ ਜੋ ਹੈ ਕਿਸਾਨਾਂ ਦੇ ਮੁੱਦੇ ਦੱਸਦੇ ਹੈਗੇ ਆ ਤੇ ਕੋਸ਼ਿਸ਼ ਕਰਦੇ ਆ ਭਗਵੰਤ ਮਾਨ ਸਾਹਿਬ ਕਿ ਮੁੱਦੇ ਹੱਲ ਹੋਣ। ਇਹ ਸੀ ਅੱਜ ਦੀ ਬਹੁਤ ਹੀ ਵੱਡੀ ਖਬਰ।